ਹਰਿਆਣੇ ਦੇ ਨੌਜਵਾਨ ਜਾਣਗੇ ਇਜ਼ਰਾਈਲ। ਹਰਿਆਣਾ ਸਰਕਾਰ ਭੇਜੇਗੀ 10,000 ਕਾਮਿਆਂ ਨੂੰ ਇਜ਼ਰਾਈਲ। ਨੌਕਰੀ ਦੇ ਲਈ ਘੱਟੋ ਘੱਟ ਯੋਗਤਾ 10ਵੀਂ, ਉਮੀਦਵਾਰ ਦੀ ਉਮਰ 25 ਤੋਂ 54 ਸਾਲ ਦੇ ਵਿਚਕਾਰ ਜਿਹੜੀ ਹੈ ਹੋਣੀ ਚਾਹੀਦੀ ਹੈ। ਭਾਰਤੀ ਕਰੰਸੀ ਦੇ ਵਿੱਚ 1,34,000 ਤਨਖਾਹ ਜਿਹੜੀ ਹੈ ਉਹ ਮਿਲੇਗੀ ਇਹਨਾਂ ਭਾਰਤੀ ਕਾਮਿਆਂ ਨੂੰ। ਸੋ ਇਜ਼ਰਾਈਲ ਹਮਾਸ ਯੁੱਧ ਦੇ ਦੌਰਾਨ ਇਜ਼ਰਾਈਲ ਸਰਕਾਰ ਨੇ ਭਾਰਤ ਤੋਂ 1 ਲੱਖ ਕਾਮਿਆਂ ਦੀ ਮੰਗ ਕੀਤੀ ਸੀ। ਸੋ ਇਜ਼ਰਾਈਲ ਦੇ ਵਿੱਚ 25% ਫਲਸਤੀਨੀ ਉਸਾਰੀ ਖੇਤਰ ਦੇ ਵਿੱਚ ਕੰਮ ਕਰਦੇ ਸਨ, ਪਰ ਯੁੱਧ ਤੋਂ ਬਾਅਦ ਲਗਭਗ 1 ਲੱਖ ਫਲਸਤੀਨੀਆਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਸ ਦੌਰਾਨ ਹਰਿਆਣਾ ਸਰਕਾਰ 10,000 ਕਾਮਿਆਂ ਨੂੰ ਇਜ਼ਰਾਈਲ ਦੇ ਵਿੱਚ ਨੌਕਰੀਆਂ ਦੇ ਲਈ ਭੇਜੇਗੀ। ਸਰਕਾਰ ਨੇ ਇਸ ਦੇ ਲਈ ਭਾਰਤ ਭਰਤੀ ਵੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਹੈ। ਭਰਤੀ ਨਿਯਮਾਂ ਅਨੁਸਾਰ ਇਸ ਨੌਕਰੀ ਦੇ ਲਈ ਘੱਟੋ ਘੱਟ ਯੋਗਤਾ ਜਿਹੜੀ ਹੈ ਉਹ 10ਵੀਂ ਹੈ। ਉਮੀਦਵਾਰ ਦੀ ਉਮਰ ਜਿਹੜੀ ਹੈ 25 ਤੋਂ 54 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਹਨਾਂ ਕਰਮਚਾਰੀਆਂ ਦੀ ਤਨਖਾਹ ਜਿਹੜੀ ਹੈ ਉਹ 6100 ਨੀਸ, ਯਾਨੀ ਕਿ ਨੀਸ ਜੋ ਕਿ ਇਜ਼ਰਾਈਲੀ ਕਰੰਸੀ ਦੇ ਵਿੱਚ ਮੈਂ ਜ਼ਿਕਰ ਕਰ ਰਿਹਾ, ਯਾਨੀ ਕਿ ਜੇ ਇਹਨੂੰ ਭਾਰਤੀ ਕਰੰਸੀ ਦੇ ਵਿੱਚ ਆਪਾਂ ਕਨਵਰਟ ਕੀਤਾ ਜਾਵੇ, ਤਰਜਮਾ ਇਹਦਾ ਕੀਤਾ ਜਾਵੇ, ਸੋ ਭਾਰਤੀ ਕਰੰਸੀ ਦੇ ਵਿੱਚ ਇਹਦਾ ਤਰਜਮਾ ਜਿਹੜਾ ਬਣਦਾ ਹੈ ਉਹ 1,34,000 ਰੁਪਏ ਬਣਦਾ। ਸੋ ਤਕਰੀਬਨ 1.25 ਲੱਖ ਤੋਂ ਜ਼ਿਆਦਾ ਹੋ ਜਾਂਦਾ। 1,34,000 ਰੁਪਏ ਜਿਹੜੀ ਆ ਤਨਖਾਹ ਮਿਲੇਗੀ। ਸੋ ਇਸੇ ਖਬਰ ਦੇ ਉੱਪਰ ਜ਼ਿਆਦਾ ਜਾਣਕਾਰੀ ਲਈ ਮੇਰੇ ਸਹਿਯੋਗੀ ਅਮਿਤ ਭਟਨਾਗਰ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਅਮਿਤ, ਕੀ ਕੁਝ ਜਾਣਕਾਰੀ ਹੈ ਇਸ ਫੈਸਲੇ ਨੂੰ ਲੈ ਕੇ? ਹਰਿਆਣਾ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ, ਕੀ ਇਸ ਨੂੰ ਲੈ ਕੇ ਹੁਣ ਗਤੀਵਿਧੀਆਂ ਅੱਗੇ ਤੇਜ਼ ਹੋ ਚੁੱਕੀਆਂ ਨੇ?
बिल्कुल, मैं आपको बताना चाहूंगा, कल जो है करनाल स्थानीय निकाय मंत्री कमल गुप्ता जो है पहुंचे थे। जिस तरह से बाहर के देश के हालात है उसको लेकर जो है हरियाणा कौशल रोजगार के तहत जो है नौकरी निकाली गई है। इसमें जो है विदेशों में इस पर जो है नौकरी जो है वो युवा कर पाएंगे। आपको बता दें जिस तरह के वहां पर हालात बने उसको लेकर जो है हरियाणा की तरफ से ये नौकरियां जो है वो निकाली गई है। जो युवा वो बाहर नौकरी करेंगे। इसी को लेकर बात की जाए तो नौकरियां जो है सीमित होंगी। जो लोग इन नौकरियों करने के लिए होंगे उन्हीं को ही जो है विदेश में जाकर नौकरी करने के लिए उनको बाहर भी जो है नौकरी मिलेगी। वहीं इस पर जो है विपक्ष की तरफ से जो है सवाल उठाए गए हैं कि जो हरियाणा के युवा है उनको जो है इस जो नौकरी है यहाँ पर क्यों नहीं दी जा रही, बाहर ही नौकरी क्यों निकाली गई है? जी
ਜੀ, ਫਿਲਹਾਲ ਸਰਕਾਰ ਨੇ ਕੀ ਕੁਝ ਸ਼ੁਰੂ ਕੀਤਾ ਹੈ ਅਮਿਤ ਇਹਦੇ ਉੱਪਰ?
जी, बहुत जल्दी जो है इस पर जो है आपको बता दूं कौशल रोजगार के तहत जो है ये नौकरियां निकाली गई है। जब शीतकालीन सत्र जो चल रहा था उसके अंदर जो है ये घोषणा की गई है कि जो युवा है जो नौकरी करने के इच्छुक है उनको जो है विदेशों में नौकरी दी जाएगी। इसमें आपको बता दें दुबई, यूके, इजराइल जो है इन देशों के अंदर जो है नौकरियां निकाली गई, क्योंकि यहाँ के हालात जो है काफी खराब है। उनकी तरफ से जो है डिमांड की गई थी, इस तरह की जो जानकारी सूत्रों के अनुसार मिल रही है। जी।
ਜੀ, ਬਹੁਤ ਸ਼ੁਕਰੀਆ ਅਮਿਤ ਇਸ ਖਬਰ ਦੇ ਉੱਪਰ ਸਾਡੇ ਨਾਲ ਜੁੜਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਜ਼ਰਾਈਲ ਨੇ ਭਾਰਤ ਤੋਂ 1 ਲੱਖ ਕਾਮਿਆਂ ਦੀ ਮੰਗ ਕੀਤੀ ਸੀ ਤੇ ਹੁਣ ਉਸੇ ਦੇ ਤਹਿਤ ਹਰਿਆਣਾ ਸਰਕਾਰ 10,000 ਕਾਮਿਆਂ ਨੂੰ ਜਿਹੜਾ ਉਹ ਇਜ਼ਰਾਈਲ ਭੇਜੇਗੀ। 10,000 ਕਾਮੇ ਜਿਹੜੇ ਨੇ ਉਹ ਭੇਜੇ ਜਾਣਗੇ। ਨੌਕਰੀ ਲਈ ਘੱਟੋ ਘੱਟ ਯੋਗਤਾ ਜਿਹੜੀ ਹੈ 10ਵੀਂ ਹੋਣੀ ਚਾਹੀਦੀ ਹੈ।